ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਆਰਗੇਨਾਈਜ਼ ਕ੍ਰਾਈਮ ਕ੍ਰਿਮੀਨਲਸ ਔਰ ਜਿਹੜੇ ਗੈਂਗਸਟਰਸ ਨੇ ਉਹਨਾਂ ਦੇ ਖਿਲਾਫ ਬੜਾ ਸਖਤ ਐਕਸ਼ਨ ਲਿਆ ਗਿਆ ਔਰ ਬਹੁਤ ਸਾਰੇ ਲੋਕ ਅਰੈਸਟ ਹੋਏ ਨੇ ਔਰ ਆਮਜ਼ਰ ਨੇ ਮਿਨਿਸ਼ਨ ਕਾਫੀ ਮਾਤਰਾ ਚ ਉਹਨਾਂ ਤੋਂ ਫੜਿਆ ਗਿਆ ਕੱਲ ਦੁਪਹਿਰ ਦੇ ਟਾਈਮ ਤੇ ਛਾਟਾ ਏਰੀਏ ਦੇ ਵਿੱਚ ਇੱਕ ਬੜਾ ਅਨਫੋਰਚੂਨੇਟ ਮਰਡਰ ਹੋਇਆ ਸੀਗਾ ਔਰ ਉਸ ਉਸ ਤੋਂ ਬਾਅਦ ਇਮੀਡੀਏਟਲੀ ਸਾਰੀਆਂ ਟੀਮ ਜਿਹੜੀਆਂ ਸੀ ਵੀ ਸਵੰਗ ਇਨ ਟੂ ਐਕਸ਼ਨ ਸਾਰਿਆਂ ਨੇ ਅਲੱਗ-ਅਲੱਗ ਟੀਮਾਂ ਬਣੀਆਂ ਕਿਉਂਕਿ ਮਿਊਨਿਸਪਲ ਕਮਿਸ਼ਨ ਕਮਿਸ਼ਨਰ ਸੀਗੇ ਜੰਡੇਲਾਗੁਰੂ ਦੇ ਰਜਿੰਦਰ ਸਿੰਘ ਔਰ ਉਸ ਤੋਂ ਬਾਅਦ ਸਾਰੀਆਂ ਟੀਮਾਂ ਜਦੋਂ ਵਰਕ ਕੀਤਾ ਹੈ ਚ ਹਿਊਮਨ ਇੰਟੈਲੀਜੈਂਸ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇਹਨੂੰ ਔਰ ਟੈਕਨੀਕਲੀ ਵੀ ਸਾਰਾ ਅਸੀਂ ਦੇਖਿਆ ਤੋਂ ਪਹਿਲਾਂ ਬੰਦਿਆਂ ਦੀ ਅਸੀਂ ਪਛਾਣ ਕੀਤੀ ਪਛਾਣ ਕਰਨ ਤੋਂ ਬਾਅਦ ਫਿਰ ਅਸੀਂ ਡਿਵੈਲਪ ਕੀਤੀ ਇਨਫੋਰਮੇਸ਼ਨ ਔਰ ਸਭ ਤੋਂ ਪਹਿਲਾਂ ਗੋਵਿੰਦਵਾਲ ਸਾਹਿਬ ਕਰਨਤਾਰਨ ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੀ ਪੁਲਿਸ ਪਾਰਟੀ ਨੇ ਰੇਡ ਕੀਤਾ ਜਿੱਥੇ ਜੋਬਨਜੀਤ ਏ 엘ੀਅਸ ਜੋਬਨ ਜਿਹੜਾ ਕਿ ਇਸ ਇੱਕ ਅਕਿਊਜ਼ਡ ਹੈ ਉਹਨੂੰ ਉੱਥੋਂ ਅਰੈਸਟ ਕੀਤਾ ਗਿਆ ਉਸ ਤੋਂ ਬਾਅਦ ਹੋਰ ਇਨਫੋਰਮੇਸ਼ਨ ਡਿਵੈਲਪ ਕੀਤੀ ਗਈ ਘਰਦਿਆਂ ਨੂੰ ਪੁੱਛਿਆ ਗਿਆ ਨੇ ਰਿਲੇਟਿਵਸ ਨੂੰ ਪੁੱਛਿਆ ਗਿਆ ਔਰ ਉਸ ਤੋਂ ਬਾਅਦ ਅਮਿਤ ਜਿਹੜਾ ਕੋਡੇਸ਼ਾ ਜੰਡਿਆਲੇ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਏਲੀਅਸ ਸਟੋਨ ਇਹ ਨਵਾਂ ਕੋਟ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਇਹਨਾਂ ਦੋਨਾਂ ਨੂੰ ਗੈਲੈਕਸੀ ਹੋਟਲ ਬੀ ਡਿਵੀਜ਼ਨ ਦੇ ਵਿੱਚ ਇੱਕ ਰੂਮ ਚ ਰਹਿ ਕੇ ਰਹਿ ਰਹੇ ਸੀ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਫੇਰ ਫਾਲੋਅ ਅਪ ਦੇ ਵਿੱਚ ਪੁਲਿਸ ਪਾਰਟੀ ਸਾਡੀ ਕਿਉਂਕਿ ਮੇਨ ਅਕਿਊਜ਼ ਜਿਹੜਾ ਗੁਰਪ੍ਰੀਤ ਗੋਪੀ ਹੋਰ ਨਹੀਂ ਸੀ ਮਿਲਿਆ ਉਹਦੇ ਬਾਰੇ ਪਤਾ ਲੱਗਿਆ ਸੀ ਕਿ ਚਵਾਲ ਨੂੰ ਨਿਕਲ ਰਿਹਾ ਹੈ ਮੋਟਰਸਾਈਕਲ ਲੈ ਕੇ ਤਾਂ ਵਿਨੋਦ ਕੁਮਾਰ ਸਾਡੇ ਜਿਹੜੇ ਐਸ ਐਚਓ ਛਾਟਾ ਤੇਨਾਂ ਦੀ ਟੀਮ ਨਾਲ ਇਹਨਾਂ ਦੇ ਡੀਐਸਪੀ ਜਿਹੜੇ ਯਾਦਵਿੰਦਰ ਸਿੰਘ ਹੈ ਉਹ ਇਹਨਾਂ ਨੇ ਜਦੋਂ ਇੱਧਰ ਨੂੰ ਦੇਖਿਆ ਮੋਟਰਸਾਈਕਲ ਤੇ ਇਹਨੇ ਭਜਾ ਲਿਆ ਕਿਉਂ ਤੇ ਇਸ ਮੋੜ ਦੇ ਉੱਤੇ ਆ ਕੇ ਜਿਵੇਂ ਆਪਾਂ ਦੇਖਿਆ ਇਹਨੇ ਸੋਚਿਆ ਵੀ ਪੁਲਿਸ ਜਿਹੜੀ ਹੈ ਮੇਨ ਰੋਡ ਦੇ ਉੱਤੇ ਕਿਉਂਕਿ ਗੱਡੀ ਦੀ ਸਪੀਡ ਜ਼ਿਆਦਾ ਬੈਨ ਫੜ ਲੈਣਗੇ ਇਹਨੇ ਕੱਚੇ ਰਸਤੇ ਘਰ ਲਿਆ ਉੱਥੇ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਇਹ ਕਾਫੀ ਚਿੱਕੜ ਵੀ ਹੈ ਉੱਥੇ ਜਾ ਕੇ ਦਾ ਮੋਟਰਸਾਈਕਲ ਜਿਹੜਾ ਉਹ ਗਿਰ ਗਿਆ ਉਹਦੇ ਚ ਸਲਿੱਪ ਹੋਇਆ ਤੇ ਇਹਨੂੰ ਫਿਰ ਵਾਰਨਿੰਗ ਦਿੱਤੀ ਗਈ ਇਨਸਪੈਕਟਰ ਵਿਨੋਦ ਕੁਮਾਰ ਦੀ ਟੀਮ ਵੱਲੋਂ ਕਿ ਤੂੰ ਆਪਣੇ ਆਪ ਨੂੰ ਸਰੈਂਡਰ ਕਰ ਔਰ ਕਿਉਂਕਿ ਇਹਨੇ ਪੁਲਸਟਾਲ ਕਢ ਲਿਆ ਇਹਨਾਂ ਦੇ ਵਾਲ ਇਮੀਡੀਏਟਲੀ ਫਿਰ ਇਹਨੇ ਇੱਕ ਹਵਾਈ ਫਾਇਰ ਵੀ ਕੀਤਾ ਵਾਰਨਿੰਗ ਦੇ ਨਾਲ ਨਾਲ ਉਹਨੇ ਮੁੜ ਕੇ ਪੁਲਿਸ ਦੇ ਉੱਤੇ ਫਿਰ ਇੱਕ ਜਵਾਬੀ ਫਾਇਰ ਕਰ ਦਿੱਤਾ ਜਿਹੜਾ ਕਿ ਸਾਹਮਣੇ ਜਿਹੜੀ ਸ਼ਮਸ਼ਾਨ ਘਾਟ ਦੀ ਕੰਧ ਹੈ ਉਹਦੇ ਉੱਤੇ ਲੱਗਿਆ ਪੁਲਿਸ ਦੀ ਵਹੀਕਲ ਦੇ ਨੇੜੇ ਉਸ ਤੋਂ ਬਾਅਦ ਫਿਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਜਿਹੜਾ ਫਾਇਰ ਕੀਤਾ ਤੇ ਜੋ ਇਹਦੀ ਗੋਡੇ ਦੇ ਕੋਲ ਲੱਗਿਆ ਉਹਦੇ ਨਾਲ ਇੰਜਰਡ ਹੋਇਆ ਤੇ ਇਹਦੇ ਤੋਂ ਜਿਹੜਾ ਕ੍ਰਾਈਮ 'ਚ ਵਰਤਿਆ ਗਿਆ ਮੋਟਰਸਾਈਕਲ ਹੈ ਔਰ ਇੱਕ ਗਲੌਕ ਪਿਸਟਲ 9mm ਉਹ ਬ੍ਰਾਂਧ ਹੋਇਆ ਇਹਨੂੰ ਸਿਵਲ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਸੀ ਔਰ ਇਹਨਾਂ ਦੀ ਜਿਹੜੀ ਮੋਡਲੀ ਪੁੱਛ ਗਿਛ ਹੈ ਉੱਥੋਂ ਇਹ ਹੀ ਪਤਾ ਲੱਗਿਆ ਕਿ ਜੰਡੇਆਲਾ ਗੁਰੂ ਏਰੀਏ ਦੇ ਵਿੱਚ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਗੈਂਗਸ ਦੀ ਉੱਥੇ ਰਾਈਵਲਰੀ ਚੱਲ ਰਹੀ ਹੈ ਔਰ ਆਪਸ ਚ ਕਾਫੀ ਇਹਨਾਂ ਦੀ ਜਿਹੜੀ ਹੈ ਕਸ਼ਮਕਸ਼ ਹੈ ਔਰ ਕਾਫੀ ਐਨਿਮੋਸਿਟੀ ਜਿਹਨੂੰ ਕਹਿ ਸਕਦੇ ਆ ਆਪਸ ਕਟੱਣ ਬਹੁਤ ਵਧੀ ਹੋਈ ਹੈ ਤੇ ਇਹਦਾ ਜਿਹੜਾ ਭਰਾ ਹੈ ਗੁਰਪ੍ਰੀਤ ਇਲੀਅਸ ਗੋਪੀ ਦਾ ਕਿਸ਼ਨ ਉਦੇ ਬਾਰੇ ਪਤਾ ਲੱਗਿਆ ਜੋ ਕਿ ਮਿਡਲ ਈਸਟ ਸ਼ਾਇਦ ਭੱਜ ਗਿਆ ਉਥੋਂ ਉਹ ਆਪਰੇਟ ਕਰ ਰਿਹਾ ਜਿਹੜੀ ਲੇਟੈਸਟ ਇਹਨਾਂ ਦੀ ਆਪਸ ਵਿੱਚ ਵਜ੍ਹਾ ਰੰਜਿਸ਼ ਪਤਾ ਲੱਗੀ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੁਣੀ ਨੇ ਇਹਨਾਂ ਦੇ ਫੈਮਿਲੀ ਨੂੰ ਕੁਝ ਕੁ ਵਾਸਤੇ ਫੜਿਆ ਗਿਆ ਸੀ ਡਰੱਗਸ ਦੇ ਵਿੱਚ ਇਨਵੋਲਵਮੈਂਟ ਦੀ ਇਹਨਾਂ ਨੂੰ ਸ਼ੱਕ ਸੀ ਵੀ ਸਾਨੂੰ ਇਹਨੇ ਹਰਜਿੰਦਰ ਸਿੰਘ ਐਮਸੀ ਨੇ ਫਸਾਇਆ ਉਹ ਇੱਕ ਇਹਨਾਂ ਦਾ ਮੇਨ ਡੇਟਸ ਜਿਹੜਾ ਇਹਨੂੰ ਕਿੜੱਤਰ ਨੂੰ ਹੋਰ ਤਿੱਖਾ ਕਰਨ ਵਾਲੀ ਗੱਲ ਸੀ ਕਿ ਜੇ ਗੁਰਪ੍ਰੀਤ ਗੋਪੀ ਦੇ ਖਿਲਾਫ ਦੇਖੀ ਆਪਾਂ ਐਨਡੀਪੀਐਸ ਐਕਟ ਦੇ ਦੋ ਮੁਕੱਦਮੇ ਦਰਜ ਨੇ ਥਾਣਾ ਮੱਤੇਵਾਲ ਅੰਮ੍ਰਿਤਸਰ ਰੂਰਲ ਔਰ ਇੱਕ ਐਨਡੀਪੀਐਸ ਦਾ ਪੀਐਸ ਜੰਡੇਾਲਾ ਔਰ ਇਹਦਾ ਇੱਕ ਇਹ 307 ਦਾ ਜਿਹੜਾ ਮੁਕੱਦਮਾ ਹੈ ਇਹਦੇ ਭਰਾ ਕਰਨ ਦੇ ਖਿਲਾਫ ਹੈ ਜੰਡੇਾਲੇ ਦੇ ਵਿੱਚ ਜਿਹੜੇ ਤੇ ਮਦਈ ਮੁਕੱਦਮਾ ਹਰਜਿੰਦਰ ਸਿੰਘ ਜੋ ਮ੍ਰਿਤਕ ਨੇ ਉਹਨਾਂ ਵੱਲੋਂ ਦਰਜ ਕਰਾਇਆ ਗਿਆ ਤੇ ਇੱਕ ਹੋਰ 307 ਦਾ ਜੰਡੇਾਲੇ ਦੇ ਵਿੱਚ ਉਹ ਵੀ ਇਹਨਾਂ ਦੇ ਇੱਕ ਰਿਸ਼ਤੇਦਾਰ ਦੇ ਖਿਲਾਫ ਦਰਜ ਹੈ ਜੇ ਆਪਾਂ ਮੋਟੀਜੀ ਗੱਲ ਦੇਖੀਏ ਤੇ ਇਸ ਕੇਸ ਦੇ ਵਿੱਚ ਇੱਕ 9mm ਪਿਸਟਲ ਗਲੌਕ ਜਿਹਦੇ ਨਾਲ ਕੇ ਮਰਡਰ ਹੋਇਆ ਇੱਕ ਐਕਟਿਵ ਆ ਤੇ ਇੱਕ ਮੋਟਰਸਾਈਕਲ ਜਿਹੜੇ ਦੋਨੋਂ ਯੂਜ਼ ਹੋਏ ਇੱਕ ਰਾਹਿਮ ਜੋ ਤੇ ਚਾਰੋਂ ਮੇਨ ਮੁਲਜ਼ਮ ਜਿਹੜੇ ਫੜੇ ਗਏ ਆ ਤੇ ਇਹਦੇ ਚ ਜਿਹੜੀ ਤੁਹਾਨੂੰ ਹੋਰ ਵੀ ਸ਼ੇਅਰ ਕਰਦਾ ਜਿਵੇਂ ਕੱਲ ਵੀ ਪ੍ਰੈਸ ਨੂੰ ਦੱਸਿਆ ਗਿਆ ਸੀ ਜਿਹੜੇ ਪਹਿਲਾਂ ਅਸੀਂ ਬੰਦੇ ਫੜੇ ਸੀ ਚਾਨ ਤੇ 75 ਜੰਡਿਆਲਾ ਗੁਰੂ ਦੇ ਉਹ ਵੀ ਦੋਨੋਂ ਬੰਦੇ ਜਿਹੜੇ ਆ ਉਹ ਇਨਵੋਲਡ ਨੇ ਇਸ ਕਿਸ਼ਨ ਗੈਂਗ ਦੇ ਨਾਲ ਔਰ ਉਹਨਾਂ ਤੇ ਵੀ ਅਸੀਂ ਜਿਹੜੀ ਪੁਛਕੇ ਚੱਲ ਰਹੀ ਉਹਨੂੰ ਤਾਂ ਵੀ ਗਲੌਕ ਪਿਸਟਲ ਮਿਲਿਆ ਸੀ ਉਹ ਵੀ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਇੱਕ ਦਿਨ ਪਹਿਲਾਂ ਹੀ ਫੜੇ ਆ। ਆਪ ਅੰਮ੍ਰਿਤਸਰ ਰੂਰਲ ਨੇ ਵੀ ਮੈਨੂੰ ਦੱਸਿਆ ਕਿ ਉਹ ਵੀ ਉਹਨਾਂ ਨੇ ਕਾਫੀ ਗੈਂਗ ਦੇ ਉੱਤੇ ਕੰਮ ਕੀਤਾ ਨੇ ਤੇ ਕਾਫੀ ਬੰਦੇ ਪਹਿਲਾਂ ਅਰੈਸਟ ਕੀਤੇ ਆ। ਤੇ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਹੈ ਉਹ ਅੰਮ੍ਰਿਤਸਰ ਰੂਰਲ ਤੇ ਮੇਨ ਤਰਨਤਾਰ ਨੇ। ਔਰ ਕੱਲ ਜਿਹੜਾ ਇਹ ਮੰਨਪਾਗੀ ਘਟਨਾ ਹੋਈ ਤੁਹਾਨੂੰ ਪਤਾ ਹੀ ਆ ਕਿ ਕਿਸੇ ਵਿਆਹ ਦੇ ਸਮਾਗਮ ਚ ਆਇਆ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਨਹੀਂ ਪਤਾ ਲੱਗੇਗਾ। ਇਹਨਾਂ ਨੇ ਉਸ ਕੱਲ ਦੀ ਪੈਰਵੀ ਕੀਤੀ ਉਹਨਾਂ ਨੂੰ ਕੱਲਾ ਤੇ ਜਿਹੜਾ ਅਨਅਵੇਅਰ ਦੇਖ ਕੇ ਤੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ ਇਹ ਸਾਰੀ ਜਿਹੜੀ ਕਾਰਵਾਈ ਹੈ ਆਰਗੇਨਾਈਜ਼ ਨੈਟਵਰਕ ਜਿਹੜਾ ਐਡਾ ਵੱਡਾ ਕ੍ਰਾਈਮ ਦਾ ਬਸਟ ਕੀਤਾ ਇਹ 8 ਘੰਟਿਆਂ ਚ ਕੀਤਾ ਇਹਦੇ ਸਾਡੇ ਅਫੀਸਰ ਜਿਹਨਾਂ ਨੇ ਮੇਨ ਰੋਲ ਪਲੇ ਕੀਤਾ ਉਹਦੇ ਡੀਸੀਪੀ ਜਗਜੀਤ ਵਾਲੀਆ ਸਾਹਿਬ ਦੀ ਸੁਪਰਵੀਜ਼ਨ ਚ ਏਡੀਸੀਪੀ ਹਰਪਾਲ ਸਿੰਘ ਸਾਡੇ ਏਸੀਪੀ ਯਾਦਵਿੰਦਰ ਸਿੰਘ ਜਿਹੜੇ 에어ਪੋਰਟ ਦੀ ਤਰਾਨਾਤ ਨੇ ਹਰਮਿੰਦਰ ਸਿੰਘ ਸਾਡੇ ACP ਇਨਵੈਸਟੀਗੇਸ਼ਨ CIA ਦੀਆਂ ਸਾਰੀਆਂ ਟੀਮਾਂ ਰਵੀ ਕੁਮਾਰ ਤੇ ਮੋਲਕ ਐਸਐਚਓ ਸ਼ਰਟਾ ਵਿਨੋਦ ਕੁਮਾਰ ਇਹਨਾਂ ਦੀ ਜਿਹੜੀ ਟੀਮ ਹੈ ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਔਰ ਮੈਂ ਦਿਲੀ ਮੁਬਾਰਕਬਾਦ ਦਿੰਨਾ ਆਈ ਫੀਲ ਵੈਰੀ ਪ੍ਰਾਊਡ ਆਫ ਦਾ ਟੀਮ ਔਰ ਇਹਨਾਂ ਵਾਸਤੇ ਮਾਨਜੋਗ ਡੀਜੀ ਸਾਹਿਬ ਨੇ ਵੀ ਕਿਹਾ ਕਿ ਵਾਜਬ ਇਹਨਾਂ ਨੂੰ ਨਾਮ ਵੀ ਦਿੱਤੇ ਜਾਣਗੇ ਤੋ ਮੈਨੂੰ ਇਸ ਗੱਲ ਤੇ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਜਿਹੜੇ ਵੀ ਜੋ ਡਿਸਰਵਿੰਗ ਨੇ ਉਹਨਾਂ ਦੇ ਨੂੰ ਰეკਮੈਂਡ ਕਰਾਂ। ਝੰਡਿਆਲਾ ਅਤੇ ਹੋਰ ਛਾਟੇ ਵੇਜਦੀ ਹੈ ਘਟਨਾ ਤੋਂ ਇਸ ਤੋਂ ਬਾਅਦ ਇਹਨਾਂ ਨੇ ਕੋਈ ਹੋਰ ਜਾਂ ਉਸ ਤੋਂ ਪਹਿਲਾਂ ਕੋਈ ਹੋਰ ਘਟਨਾਵਾਂ ਇਹਦੀ ਹੈਗੀਆਂ ਵਾਂ ਜਿਹੜੀਆਂ ਕੀਤੀਆਂ ਉਹਨਾਂ ਇਸ ਤਰ੍ਹਾਂ ਦੀਆਂ। ਐ ਹੁਣ ਅਸੀਂ ਪੁੱਛ ਕੇ ਚੱਲ ਰਹੇ ਹਾਂ ਜੀ ਮੇਨ ਅਕਿਊਜ਼ ਜਿਹੜਾ ਗੁੱਪੀ ਹੈ ਉਹ ਇੰਜਰਡ ਹੈ। ਦੂਜਿਆਂ ਦੀ ਪੁੱਛ ਕੇ ਚੱਲ ਰਹੀ ਹੈ ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇਹਨਾਂ ਨੇ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੇ ਦੋ ਮੁੰਡੇ ਇਹਨਾਂ ਦੇ ਨਾਲ ਦੇ ਪਹਿਲਾਂ ਫੜੇ ਆ। ਔਰ ਐਸਐਸਪੀ ਸਾਹਿਬ ਰੂਰ ਬੇਸਿਕਲੀ ਇਹ ਉਸ ਏਰੀਏ ਦੇ ਵਿੱਚ ਕਾਫੀ ਐਕਟਿਵ ਰਹੇ ਆ ਦੋਨੋਂ ਗੈਂਗਸ ਦਾ ਆਪਸ ਵਿੱਚ ਕਾਫੀ ਤਕਰਾਰ ਔਰ ਟਕਰਾਅ ਚੱਲ ਰਿਹਾ ਉੱਥੇ ਤੋਂ ਮੈਨੂੰ ਲੱਗਦਾ ਕਿ ਇਹਦੇ ਫੜੇ ਜਾਣ ਨਾਲ ਉਸ ਏਰੀਏ 'ਚ ਵੀ ਜਿਹੜੀ ਹੈ ਸ਼ਾਂਤੀ ਆਏ। ਜਿਹੜੇ ਪਹਿਲਾਂ ਜੇਲ੍ਹ ਤੋਂ ਬਾਹਰ ਆਏ ਨੇ ਜੀ ਥੋੜੇ ਦੇ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ ਜੀ ਉਸ ਹੈ ਨੀ 24 ਚਾਹੇ ਜਿਹੜੇ ਜਿਹੜੇ ਫੜੇ ਗਏ ਨੇ ਉਹਨਾਂ ਦਾ ਨਾਮ ਇੱਕ ਵਾਰੀ ਦੱਸ ਦਿਓ ਸਰ ਜਿਹੜੇ ਅਰੈਸਟ ਹੋ ਚੁੱਕੇ ਨੇ ਜੋਬਨਜੀਤ 엘ियस ਜੋਬਨ son of ਜਗਿੰਦਰ ਸਿੰਘ ਵਿਲੇਜ ਨੰਗਲ ਗੁਰੂ ਖਾਣਾ ਜੰਡਿਆਲਾ ਅਮਰਸਰ ਰੂਰਲ 22 ਸਾਲ ਦੀ ਉਮਰ ਹੈ ਅਨਐਮਪਲੋਇਡ ਹੈ ਮਿਡਲ ਸਕੂਲ ਤੱਕ ਪਾਸ ਹੈ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਇਹਦੀ ਅਰੈਸਟ ਢੁੰਡਾ ਪਿੰਡ ਹੈ ਗੋਵਿੰਦਵਾਲ ਸਾਹਿਬ ਤਰਨਤਾਰਨ ਤੋਂ ਹੋਈ ਹੈ ਕੱਲ ਅਮਿਤ son of ਗੋਰਾ ਰੈਜ਼ੀਡੈਂਟ ਆਫ ਕੋਡੇਛਾ ਜੰਡਿਆਲਾ 19 ਸਾਲ 8ਵੀਂ ਤੱਕ ਪੜ੍ਹਿਆ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਟਲ ਗੈਲੈਕਸੀ ਤੋਂ ਫੜਿਆ ਗਿਆ ਗੁਰਪ੍ਰੀਤ ਐਲੀਅਸ ਡੌਨ son of ਲਖਵਿੰਦਰ ਸਿੰਘ ਵਾਸੀ ਨਵਾਂਕੋਟ ਪੀਐਸ ਜੰਡਿਆਲਾ ਗੁਰੂ 18 ਸਾਲ ਇਹ ਵੀ ਅਨਐਮਪਲੋਇਡ ਹੈ ਪਲੱਸ 2 ਪਲੱਸ 1 ਪੜਿਆ ਇਹ ਵੀ ਹੋਟਲ ਗਲੈਕਸੀ ਤੋਂ ਫੜਿਆ ਗਿਆ ਕੱਲ ਗੁਰਪ੍ਰੀਤ ਏਲੀਅਸ ਗੋਪੀ son of ਰਾਜਪਾਲ ਸਿੰਘ ਰੈਜ਼ਡੈਂਟ ਆਫ ਮੁਹੱਲਾ ਸ਼ੇਖਪੁਰਾ ਡਿੰਡਿਆਲਾ ਗੁਰੂ ਅੰਮ੍ਰਿਤਸਰ 22 ਸਾਲ ਦੀ ਉਮਰ ਹੈ ਇਹ ਵੀ ਅਨਐਮਪਲੋਇਡ ਹੈ ਪੜਿਆ ਲਿਖਿਆ ਹੈ ਨਹੀਂ ਬਿਲਕੁਲ ਇਹਨੂੰ ਫਤਾਪੁਰ ਜਿੱਥੇ ਆਪਾਂ ਖੜੇ ਆ ਮੌਕੇ ਤੇ ਇਨਕਾਊਂਟਰ ਤੋਂ ਬਾਅਦ ਅਰੈਸਟ ਹੋਇਆ ਦੋ ਕੇਸ ਇਹਦੇ ਖਿਲਾਫ ਐਨਡੀਪੀਐਸ ਦੇ ਦਰਜ ਨੇ ਔਰ ਇਹ ਜਿਹੜਾ ਇਸ ਗੈਂਗ ਨੂੰ ਲੀਡ ਕਰ ਰਿਹਾ ਕ੍ਰਿਸ਼ਨੂ ਦਾ ਭਰਾ ਹੈ ਕੁਆਟਰ ਗੈਲੈਕਸੀ ਦਾ ਕੀ ਰੋਲ ਸਰ ਗੈਲੈਕਸੀ ਦਾ ਪੁੱਛ ਹੈਗਾ ਨਹੀਂ ਉਹ ਤਾਂ ਉਹਨਾਂ ਨੇ ਉੱਥੇ ਸ਼ੈਲਟਰ ਲਿਆ ਪਹਿਲਾਂ ਇਹ ਸਾਰੇ ਜਿਹੜੇ ਆ ਗੋਵਿੰਦਵਾਲ ਗਏ ਉੱਥੋਂ ਫਿਰ ਇਹ ਬੰਦੇ ਨਿਕਲੇ ਆ ਇਹਨਾਂ ਨੇ ਅੱਗੇ ਭੱਜਣ ਦੀ ਤਾਂਕ ਸੀ ਵੀ ਅਸੀਂ ਛੱਡ ਦਾਂਗੇ ਵੀ ਰਾਤ ਨੂੰ ਰਹਿ ਕੇ ਤੇ ਸਵੇਰੇ ਨਿਕਲ ਜਾਣਾ ਸਰ ਪਰ ਫੈਮਿਲੀ ਕਹਿ ਰਹੀ ਹੈ ਸਰ ਕਿ ਇਹ ਜਿਹੜਾ ਕੌਂਸਲ ਮਾਰਿਆ ਗਿਆ ਇਹ ਨਸ਼ਿਆਂ ਤੋਂ ਰੋਕਦਾ ਸੀ ਇਹਨਾਂ ਨੂੰ ਐਦਾਂ ਦੀ ਗੱਲ ਸਾਹਮਣੇ ਆਈ ਦੇਖੋ ਇਹਦੇ ਬਾਰੇ ਮੈਂ ਐਸਐਸਪੀ ਸਾਹਿਬ ਰੂਰਲ ਨਾਲ ਗੱਲ ਕਰਕੇ ਤੁਹਾਨੂੰ ਦੱਸ ਸਕਾਂ ਕਿਉਂਕਿ ਉਹਨਾਂ ਦਾ ਏਰੀਆ ਪਰ ਉਹਨੇ ਮੈਨੂੰ ਦੱਸਿਆ ਕਿ ਬੜੀ ਇਫੈਕਟਿਵ ਅਸੀਂ ਕਾਰਵਾਈ ਕਰ ਰਹੇ ਹਾਂ ਦੋਨੋਂ ਗੈਂਗਸ ਤੇ ਸਰ ਪਰਵਾਰ ਇਹ ਇਕਲ ਕਹਿ ਰਿਹਾ ਹੈ ਕਿ ਅਸੀਂ ਅੱਗੇ ਵੀ ਕਈ ਕੰਪਲੇਂਟਸ ਦਿੱਤੀਆਂ ਸੀਗੀਆਂ ਸਾਡੇ ਤੇ ਸਾਡੇ ਘਰ ਤੇ ਵੀ ਫਾਇਰਿੰਗ ਹੋਈ ਕੋਈ ਐਸੀ ਕੰਪਲੇਂਟ ਆਈ ਹੈ ਜੀ ਅੱਗੇ ਕੋਈ ਸਿਕਿਉਰਟੀ ਲੈਣ ਵਾਸਤੇ ਕਿਉਂਕਿ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਕਿ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਇਹਨਾਂ ਨੂੰ ਸਿਕਿਉਰਟੀ ਦਿੱਤੀ ਜਾਵੇਗੀ ਦੇਖੋ ਉਹਨਾਂ ਦਾ ਏਰੀਆ ਜੋ ਐਸਐਸਪੀ ਸਾਹਿਬ ਕਹਿ ਰਹੇ ਹਨ ਉਹਨਾਂ ਨੇ ਨੇਚਰਲੀ ਬੜੀ ਵੈਰੀਫਾਈਡ ਔਰ ਕਰੈਕਟ ਵਰਸ਼ਨ ਹੀ ਦਿੱਤੀ ਹੋਏਗੀ ਇਹਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ ਫਿਰ ਬ੍ਰਿਟਾਕ ਤੇ ਕੋਈ ਪਰਚਾ ਹੈ ਬ੍ਰਿਟਾਕ ਤੇ ਕੋਈ ਪਰਚਾ ਹੈ ਉਹ ਵੀ ਚੈੱਕ ਕਰਨਾ ਪਏਗਾ ਜੀ ਸਰ ਇਹ ਕਿ ਕਿਸਨੇ ਗੈਂਗ ਸੀ ਤੁਜਾ ਗੈਂਗ ਕਿਹੜਾ ਸੀ ਉੱਪਰ ਹਾਂਜੀ ਬਿਲਕੁਲ ਬਿਲਕੁਲ ਜੀ ਸਰ ਇਹ ਪੁੱਛਣਾ ਕਿ ਗੈਂਗ ਦੋ ਜੋਪੋਜੀਟ ਗੈਂਗ ਕਿਹੜਾ ਸੀ ਇਹਨਾਂ ਦਾ ਹੈਪੀ ਜੱਟ ਤਾਂ ਪਤਾ ਲੱਗ ਰਿਹਾ ਜੀ ਹਾਂਜੀ